ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਸੱਸ ਦੀ ਸਿਆਣਪ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਹਰਪਾਲ ਕੌਰ ਇੱਕ ਸਮਝਦਾਰ ਤੇ ਸੁਲਝੀ ਹੋਈ ਔਰਤ ਸੀ, ਜੋ ਕਿ ਆਪਣੇ ਦੋ ਪੁੱਤ ਤੇ ਦੋਹਾਂ ਨੂੰਹਾਂ ਨਾਲ ਇੱਕ ਹੀ ਘਰ ਵਿੱਚ ਰਹਿੰਦੀ ਸੀ। ਉਸਦੇ ਪਤੀ ਨੂੰ 6 ਸਾਲ ਹੋ ਚੁੱਕੇ ਸਨ ਇਸ ਸੰਸਾਰ ਤੋਂ ਗਏ ਹੋਏ ਅਤੇ ਹੁਣ ਹਰਪਾਲ ਕੌਰ ਦੀ ਉਮਰ ਵੀ ਢਲਾਣ ਵੱਲ ਵਧ ਰਹੀ ਸੀ। ਉਹ ਬਹੁਤ ਹੀ ਸਮਝਦਾਰ ਸੀ ਅਤੇ ਆਪਣੀ ਅਕਲਮੰਦੀ ਨਾਲ ਅੱਜ ਤੱਕ ਆਪਣੇ ਘਰ ਨੂੰ ਚੰਗੀ ਤਰ੍ਹਾਂ ਚਲਾ ਰਹੀ ਸੀ। ਪਰ ਹੁਣ ਉਹਨੂੰ ਇਹ ਅਹਿਸਾਸ ਹੋ ਚੁੱਕਾ ਸੀ ਕਿ ਹੁਣ ਸਮਾਂ ਆ ਗਿਆ ਹੈ ਕਿ ਉਹ ਕਿਸੇ ਵੀ ਵੇਲੇ ਇਸ ਦੁਨੀਆ ਤੋਂ ਜਾ ਸਕਦੀ ਹੈ। ਇਸ ਕਰਕੇ ਉਹ ਸੋਚ ਰਹੀ ਸੀ ਕਿ ਸਮੇਂ ਸਿਰ ਹੀ ਵੰਡ ਕਰ ਦੇਣੀ ਚਾਹੀਦੀ ਹੈ, ਤਾਂ ਜੋ ਉਸਦੇ ਮਰਨ ਤੋਂ ਬਾਅਦ ਪੁੱਤਾਂ ਵਿੱਚ ਕੋਈ ਲੜਾਈ ਝਗੜਾ ਨਾ ਹੋਵੇ। ਪਰ ਉਸਦੇ ਮਨ ਵਿੱਚ ਇੱਕ ਹੋਰ ਗੱਲ ਵੀ ਘੁੰਮ ਰਹੀ ਸੀ ਕਿ ਜੇਕਰ ਉਹ ਹੁਣੇ ਹੀ ਆਪਣੇ ਹੱਥ ਖਾਲੀ ਕਰ ਦਿੰਦੀ ਹੈ ਅਤੇ ਸਾਰੀ ਸੰਪਤੀ ਪੁੱਤਾਂ ਤੇ ਨੂੰਹਾਂ ਨੂੰ ਦੇ ਦਿੰਦੀ ਹੈ, ਤਾਂ ਹੋ ਸਕਦਾ ਹੈ ਕਿ ਉਸ ਦੀ ਦੇਖਭਾਲ ਨਾ ਕਰਨ ਅਤੇ ਉਸ ਦਾ ਬੁਢਾਪਾ ਤਕਲੀਫਦਾਇਕ ਹੋ ਜਾਵੇ। ਇਹ ਸੋਚਣਾ ਇੱਕ ਆਮ ਗੱਲ ਸੀ, ਕਿਉਂਕਿ ਹਰ ਕੋਈ ਇਹੀ ਸੋਚਦਾ ਹੈ। ਜਦੋਂ ਉਹ ਇਹ ਸਭ ਸੋਚ ਰਹੀ ਸੀ ਤਾਂ ਉਦੋਂ ਉਸ ਦੀ ਵੱਡੀ ਨੂੰਹ ਚਾਹ ਲੈ ਕੇ ਆ ਗਈ। ਹਰਪਾਲ ਕੌਰ ਨੇ ਚਾਹ ਦਾ ਕੱਪ ਲਿਆ ਤੇ ਕਿਹਾ, ਪ੍ਰੀਤ ਪੁੱਤ, ਆ ਚੱਲ ਮੇਰੇ ਕਮਰੇ ਵਿੱਚ ਬੈਠ ਕੇ ਚਾਹ ਪੀਂਦੇ ਆਂ। ਛੋਟੀ ਨੂੰਹ ਉਸ ਸਮੇਂ ਨਹਾ ਰਹੀ ਸੀ। ਵੱਡੀ ਨੂੰਹ ਅਤੇ ਸੱਸ ਦੋਵੇਂ ਸੱਸ ਦੇ ਕਮਰੇ ਵਿੱਚ ਆ ਗਈਆਂ। ਹਰਪਾਲ ਕੌਰ ਨੇ ਆਪਣੀ ਅਲਮਾਰੀ ਖੋਲ੍ਹੀ ਤੇ ਵੱਡੀ ਨੂੰਹ ਨੂੰ ਇੱਕ ਝੁਮਕੇ ਦੇ ਦਿੱਤੇ ਅਤੇ ਕਿਹਾ, ਇਹ ਝੁਮਕੇ ਤੂੰ ਰੱਖ ਲੈ, ਛੋਟੀ ਨੂੰਹ ਨੂੰ ਨਾ ਦੱਸੀਂ, ਕਿਉਂਕਿ ਇਹ ਮੈਂ ਤੈਨੂੰ ਹੀ ਦੇਣਾ ਚਾਹੁੰਦੀ ਹਾਂ। ਤੂੰ ਮੇਰੀ ਬਹੁਤ ਸੇਵਾ ਕਰਦੀ ਏਂ। ਵੱਡੀ ਨੂੰਹ ਝੁਮਕੇ ਮਿਲਣ ਤੇ ਬਹੁਤ ਖੁਸ਼ ਹੋ ਗਈ ਅਤੇ ਸੋਚਣ ਲੱਗੀ ਕਿ ਉਸ ਦੀ ਸੱਸ ਉਸ ਨੂੰ ਹੋਰਾਂ ਤੋਂ ਵੱਧ ਪਿਆਰ ਕਰਦੀ ਹੈ। ਉਸਨੇ ਚੁੱਪਚਾਪ ਝੁਮਕੇ ਰੱਖ ਲਏ। ਦੁਪਹਿਰ ਵੇਲੇ ਜਦੋਂ ਵੱਡੀ ਨੂੰਹ ਆਪਣੇ ਬੱਚਿਆਂ ਨੂੰ ਸਕੂਲ ਤੋਂ ਲੈਣ ਗਈ ਹੋਈ ਸੀ, ਤਾਂ ਸੱਸ ਨੇ ਛੋਟੀ ਨੂੰਹ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਅਤੇ ਉਸ ਨੂੰ ਵੀ ਇੱਕ ਝੁਮਕੇ ਦੇ ਕੇ ਕਿਹਾ ਕਿ ਇਹ ਤੂੰ ਰੱਖ ਲੈ, ਵੱਡੀ ਨੂੰਹ ਘਰ ਵਿੱਚ ਨਹੀਂ ਹੈ ਅਤੇ ਇਹ ਮੈਂ ਤੈਨੂੰ ਹੀ ਦੇਣਾ ਚਾਹੁੰਦੀ ਹਾਂ। ਜੇਕਰ ਉਸ ਨੂੰ ਪਤਾ ਲੱਗ ਗਿਆ ਤਾਂ ਝਗੜਾ ਪੈ ਜਾਵੇਗਾ, ਇਸ ਕਰਕੇ ਚੁੱਪਚਾਪ ਰੱਖ ਲੈ। ਛੋਟੀ ਨੂੰਹ ਵੀ ਬਹੁਤ ਖੁਸ਼ ਹੋਈ ਕਿ ਸੱਸ ਉਸ ਨੂੰ ਵੱਧ ਪਿਆਰ ਕਰਦੀ ਹੈ। ਹੁਣ ਦੋਵੇਂ ਨੂੰਹਾਂ ਨੇ ਸੱਸ ਦੀ ਸੇਵਾ ਹੋਰ ਵੀ ਮਨ ਨਾਲ ਕਰਨੀ ਸ਼ੁਰੂ ਕਰ ਦਿੱਤੀ। ਕੁਝ ਦਿਨ ਇੰਜ ਹੀ ਲੰਘ ਗਏ। ਇੱਕ ਦਿਨ ਸੱਸ ਨੇ ਫਿਰ ਮੌਕਾ ਦੇਖ ਕੇ ਛੋਟੀ ਨੂੰਹ ਨੂੰ ਆਪਣੇ ਕੋਲ ਬੁਲਾਇਆ ਤੇ ਇੱਕ ਹਾਰ ਦੇ ਕੇ ਕਿਹਾ, ਇਹ ਹਾਰ ਤੂੰ ਚੁੱਪਚਾਪ ਰੱਖ ਲੈ, ਇਹ ਵੀ ਮੈਂ ਤੈਨੂੰ ਹੀ ਦੇਣਾ ਚਾਹੁੰਦੀ ਹਾਂ। ਵੱਡੀ ਨੂੰਹ ਨੂੰ ਨਾ ਦੱਸੀਂ। ਛੋਟੀ ਨੂੰਹ ਤਾਂ ਖੁਸ਼ੀ ਨਾਲ ਹਵਾ ਵਿੱਚ ਉੱਡਣ ਲੱਗੀ। ਉਸਨੇ ਸੋਚਿਆ ਕਿ ਸੱਸ ਉਸ ਨੂੰ ਬੜਾ ਹੀ ਪਿਆਰ ਕਰਦੀ ਹੈ। ਕੁਝ ਦਿਨਾਂ ਬਾਅਦ ਸੱਸ ਨੇ ਫਿਰ ਵੱਡੀ ਨੂੰਹ ਨੂੰ ਵੀ ਇੱਕ ਹਾਰ ਦੇ ਦਿੱਤਾ ਤੇ ਕਿਸੇ ਨੂੰ ਦੱਸਣ ਤੋਂ ਰੋਕ ਦਿੱਤਾ। ਵੱਡੀ ਨੂੰਹ ਵੀ ਬਹੁਤ ਖੁਸ਼ ਹੋ ਗਈ। ਹੁਣ ਦੋਵੇਂ ਨੂੰਹਾਂ ਬਹੁਤ ਖੁਸ਼ ਸਨ ਤੇ ਸੱਸ ਦੀ ਮਨ ਤਨ ਨਾਲ ਸੇਵਾ ਕਰ ਰਹੀਆਂ ਸਨ, ਤਾਂ ਜੋ ਹੋਰ ਵੀ ਗਹਿਣੇ ਮਿਲ ਸਕਣ। ਦੋਵਾਂ ਨੇ ਆਪਣੇ ਪਤੀਆਂ ਨੂੰ ਇਹ ਗੱਲ ਦੱਸ ਦਿੱਤੀ।
ਉਹ ਵੀ ਬਹੁਤ ਖੁਸ਼ ਹੋ ਗਏ ਕਿ ਸਾਡੀ ਪਤਨੀ ਨੂੰ ਮਾਂ ਵੱਧ ਪਿਆਰ ਕਰਦੀ ਹੈ, ਤਾਂ ਮਾਂ ਸਾਨੂੰ ਵੀ ਪਿਆਰ ਕਰੇਗੀ। ਇੱਕ ਦਿਨ ਮਾਂ ਨੇ ਛੋਟੇ ਪੁੱਤ ਨੂੰ ਕਮਰੇ ਵਿੱਚ ਬੁਲਾਇਆ ਤੇ ਇੱਕ 10 ਲੱਖ ਦੀ FD ਦੇ ਕੇ ਕਿਹਾ, ਇਹ ਤੂੰ ਰੱਖ ਲੈ, ਇਸ ਦਾ ਨੋਮੀਨੀ ਵੀ ਤੂੰ ਹੀ ਹੈ। ਇਹ ਮੈਂ ਤੈਨੂੰ ਹੀ ਦੇਣਾ ਚਾਹੁੰਦੀ ਸੀ। ਵੱਡੇ ਨੂੰ ਨਾ ਦੱਸੀ, ਮੇਰੇ ਨਾਲ ਬੈਂਕ ਚੱਲ, ਮੈਂ ਇਹ ਤੇਰੇ ਅਕਾਊਂਟ ਵਿੱਚ ਜਮ੍ਹਾਂ ਕਰਵਾ ਦੇਵਾਂਗੀ। ਛੋਟਾ ਪੁੱਤ ਬਹੁਤ ਖੁਸ਼ ਹੋਇਆ ਕਿ ਮਾਂ ਉਸ ਤੇ ਕਿੰਨੀ ਮਿਹਰਬਾਨ ਹੈ। ਇਸ ਤੋਂ ਕੁਝ ਸਮੇਂ ਬਾਅਦ ਮਾਂ ਨੇ ਫਿਰ ਇੱਕ ਹੋਰ ਮੌਕਾ ਦੇਖ ਕੇ ਵੱਡੇ ਪੁੱਤ ਨੂੰ 1 ਲੱਖ ਦੀ FD ਦੇ ਦਿੱਤੀ ਤੇ ਕਿਸੇ ਨੂੰ ਵੀ ਦੱਸਣ ਤੋਂ ਮਨ੍ਹਾ ਕਰ ਦਿੱਤਾ। ਹੁਣ ਦੋਵੇਂ ਪੁੱਤ ਵੀ ਆਪਣੀ ਮਾਂ ਹਰਪਾਲ ਕੌਰ ਦੀ ਪੂਰੀ ਸ਼ਰਧਾ ਅਤੇ ਭਾਵਨਾ ਨਾਲ ਸੇਵਾ ਕਰ ਰਹੇ ਸਨ। ਹਰਪਾਲ ਕੌਰ ਵੀ ਬਹੁਤ ਖੁਸ਼ ਸੀ ਤੇ ਸਮੇਂ-ਸਮੇਂ ਤੇ ਦੋਵੇਂ ਪੁੱਤਾਂ ਤੇ ਨੂੰਹਾਂ ਨੂੰ ਇਹ ਹਦਾਇਤ ਦਿੰਦੀ ਰਹਿੰਦੀ ਸੀ ਕਿ ਆਪਸ ਵਿੱਚ ਪਿਆਰ ਨਾਲ ਰਹੋ। ਦੋਵੇਂ ਜੋੜਿਆਂ ਨੂੰ ਲੱਗਦਾ ਸੀ ਕਿ ਮਾਂ ਦੀ ਗੱਲ ਮੰਨਣ ਵਿੱਚ ਹੀ ਭਲਾਈ ਹੈ, ਕਿਉਂਕਿ ਮਾਂ ਉਹਨਾਂ ਨਾਲ ਵੱਧ ਪਿਆਰ ਕਰਦੀ ਹੈ। ਉਹ ਆਪਸ ਵਿੱਚ ਵੀ ਪੂਰੀ ਖੁਸ਼ੀ ਅਤੇ ਏਕਤਾ ਨਾਲ ਰਹਿ ਰਹੇ ਸਨ। ਸਮੇਂ-ਸਮੇਂ ਤੇ ਹਰਪਾਲ ਕੌਰ ਦੋਵੇਂ ਨੂੰਹਾਂ ਨੂੰ ਇੱਕ-ਇੱਕ ਗਹਿਣਾ ਦੇ ਦਿੰਦੀ ਸੀ ਅਤੇ ਦੋਵੇਂ ਪੁੱਤਾਂ ਨੂੰ ਪੈਸੇ ਅਤੇ ਹਰ ਵਾਰੀ ਕਹਿੰਦੀ ਕਿ ਕਿਸੇ ਨੂੰ ਨਾ ਦੱਸਣਾ। ਇੰਜ ਹੀ ਕਰਦਿਆਂ 2-3 ਸਾਲ ਲੰਘ ਗਏ। ਮਾਂ ਨੇ ਕਾਫੀ ਗਹਿਣੇ ਦੋਵੇਂ ਨੂੰਹਾਂ ਨੂੰ ਤੇ ਕਾਫੀ ਪੈਸਾ ਪੁੱਤਾਂ ਨੂੰ ਦੇ ਦਿੱਤਾ। ਇੱਕ ਦਿਨ ਹਰਪਾਲ ਕੌਰ ਦੀ ਤਬੀਅਤ ਬਹੁਤ ਖਰਾਬ ਹੋ ਗਈ। ਉਹਨਾਂ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਹੁਣ ਮੈਂ ਨਹੀਂ ਬਚਾਂਗੀ। ਦੋਵੇਂ ਪੁੱਤਾਂ ਤੇ ਨੂੰਹਾਂ ਨੇ ਕਿਹਾ ਕਿ ਅਸੀਂ ਹੁਣੇ ਡਾਕਟਰ ਨੂੰ ਬੁਲਾਉਂਦੇ ਹਾਂ। ਜਦੋਂ ਡਾਕਟਰ ਆਇਆ ਤਾਂ ਉਸਨੇ ਕਿਹਾ ਕਿ ਇਹ ਉਹਨਾਂ ਦੀ ਆਖਰੀ ਅਵਸਥਾ ਹੈ, ਤੁਸੀਂ ਜਿੰਨੀ ਹੋ ਸਕੇ ਇਹਨਾਂ ਦੀ ਸੇਵਾ ਕਰ ਲਓ। ਹੁਣ ਹਰਪਾਲ ਕੌਰ ਨੂੰ ਸਮਝ ਆ ਚੁੱਕੀ ਸੀ ਕਿ ਇਹੀ ਅਸਲੀ ਸਮਾਂ ਹੈ, ਜੇ ਹੁਣ ਮੈਂ ਢਿੱਲੀ ਹੋ ਗਈ ਤਾਂ ਮੇਰਾ ਆਖਰੀ ਸਮਾਂ ਬਹੁਤ ਹੀ ਕਠਿਨ ਹੋ ਜਾਵੇਗਾ। ਹਰਪਾਲ ਕੌਰ ਨੇ ਆਪਣਾ ਦਿਮਾਗ ਘੁਮਾਇਆ ਅਤੇ ਪੁੱਤਾਂ ਤੇ ਨੂੰਹਾਂ ਨੂੰ ਇਹ ਅਹਿਸਾਸ ਕਰਵਾ ਦਿੱਤਾ ਕਿ ਉਹਨਾਂ ਕੋਲ ਹਜੇ ਵੀ ਕਾਫੀ ਸੋਨਾ ਤੇ ਪੈਸਾ ਪਿਆ ਹੋਇਆ ਹੈ। ਪੁੱਤਾਂ ਤੇ ਨੂੰਹਾਂ ਨੇ ਦਿਲੋਂ ਜਾਨ ਨਾਲ ਉਹਨਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਇਹ ਸੋਚ ਕੇ ਕਿ ਜਿਵੇਂ ਹੁਣ ਤੱਕ ਇਹ ਮੈਨੂੰ ਚੁੱਪਚਾਪ ਦਿੰਦੀ ਆਈ ਹੈ, ਅੱਗੇ ਵੀ ਦਿੰਦੀ ਰਹੇਗੀ। ਜਦੋਂ ਹਰਪਾਲ ਕੌਰ ਦਾ ਆਖਰੀ ਸਮਾਂ ਬਿਲਕੁਲ ਨੇੜੇ ਆ ਗਿਆ ਤਾਂ ਉਸਨੇ ਆਪਣੀ ਤਿਜੋਰੀ ਦੀ ਇੱਕ ਚਾਬੀ ਕੱਢ ਕੇ ਪੁੱਤਾਂ ਤੇ ਨੂੰਹਾਂ ਦੇ ਸਾਹਮਣੇ ਰੱਖੀ ਅਤੇ ਕਿਹਾ, ਮੇਰੇ ਕੋਲ ਜੋ ਕੁਝ ਵੀ ਪਿਆ ਹੈ ਉਹ ਸਾਰਾ ਇਸ ਤਿਜੋਰੀ ਵਿੱਚ ਹੈ। ਮੇਰੇ ਜਾਣ ਤੋਂ ਬਾਅਦ ਤੁਸੀਂ ਖੋਲ੍ਹ ਲੈਣਾ ਤੇ ਆਪਸ ਵਿੱਚ ਵੰਡ ਲੈਣਾ। ਦੋਵੇਂ ਪੁੱਤ ਤੇ ਨੂੰਹਾਂ ਸੋਚ ਰਹੇ ਸਨ ਕਿ ਮਾਂ ਨੇ ਤਾਂ ਪਹਿਲਾਂ ਹੀ ਸਾਨੂੰ ਕਾਫੀ ਜਵਾਹਰਾਤ ਤੇ ਪੈਸੇ ਦੇ ਦਿੱਤੇ ਹਨ, ਹੁਣ ਜੋ ਵੀ ਬਚਿਆ ਹੋਏਗਾ ਉਸ ਦਾ ਅੱਧਾ ਤਾਂ ਸਾਨੂੰ ਮਿਲ ਹੀ ਜਾਵੇਗਾ। ਮਾਂ ਨੇ ਸਾਡੇ ਲਈ ਬੜੀ ਵਧੀਆ ਸੋਚ ਰੱਖੀ ਹੈ। ਉਹਨਾਂ ਨੇ ਸੇਵਾ ਹੋਰ ਜ਼ੋਰ ਨਾਲ ਕੀਤੀ ਅਤੇ ਕੁਝ ਸਮੇਂ ਬਾਅਦ ਹਰਪਾਲ ਕੌਰ ਨਹੀਂ ਰਹੀ।
ਉਹਨਾਂ ਨੇ ਉਸ ਦਾ ਬੜੀ ਸ਼ਰਧਾ ਨਾਲ ਅੰਤਿਮ ਸੰਸਕਾਰ ਕੀਤਾ। ਕੁਝ ਦਿਨ ਬਾਅਦ ਉਹਨਾਂ ਨੇ ਸੋਚਿਆ ਕਿ ਚਲੋ ਹੁਣ ਤਿਜੋਰੀ ਖੋਲ੍ਹ ਕੇ ਵੇਖੀਏ ਕਿ ਕਿੰਨੀ ਕੁ ਦੌਲਤ ਹੈ। ਦੋਵੇਂ ਪੁੱਤ ਤੇ ਨੂੰਹਾਂ ਖੁਸ਼ ਸਨ ਕਿ ਮਾਂ ਨੇ ਸਾਨੂੰ ਬਹੁਤ ਕੁਝ ਦੇ ਦਿੱਤਾ ਹੈ, ਹੋਰ ਵੀ ਮਿਲੇਗਾ। ਜਦੋਂ ਤਿਜੋਰੀ ਖੋਲ੍ਹੀ ਗਈ ਤਾਂ ਉਹ ਪੂਰੀ ਖਾਲੀ ਸੀ। ਸਿਰਫ ਦੋ ਘਰਾਂ ਦੇ ਕਾਗਜ਼ ਪਏ ਹੋਏ ਸਨ। ਇੱਕ ਉਹ ਘਰ ਜਿੱਥੇ ਇਹ ਲੋਕ ਰਹਿ ਰਹੇ ਸਨ ਅਤੇ ਦੂਜਾ ਘਰ ਜੋ ਬਿਲਕੁਲ ਨਾਲ ਲੱਗਦਾ ਇੱਕੋ ਜਿਹਾ ਸੀ, ਕਿਰਾਏ ਤੇ ਦਿੱਤਾ ਹੋਇਆ ਸੀ, ਜਿਸ ਦਾ ਕਿਰਾਇਆ ਹਰਪਾਲ ਕੌਰ ਲੈਂਦੀ ਸੀ। ਇਹਨਾਂ ਕਾਗਜ਼ਾਂ ਦੇ ਨਾਲ ਇੱਕ ਚਿੱਠੀ ਵੀ ਰੱਖੀ ਹੋਈ ਸੀ। ਪੁੱਤਾਂ ਨੇ ਉਹ ਚਿੱਠੀ ਖੋਲ੍ਹੀ ਅਤੇ ਪੜ੍ਹਨੀ ਸ਼ੁਰੂ ਕੀਤੀ। ਚਿੱਠੀ ਵਿੱਚ ਲਿਖਿਆ ਸੀ, ਮੈਂ ਆਪਣੇ ਜਿਉਂਦੇ ਹੀ ਆਪਣੇ ਸਾਰੇ ਜਵਾਹਰਾਤ ਤੇ ਪੈਸੇ ਦੋਵੇਂ ਪੁੱਤਾਂ ਨੂੰਹਾਂ ਵਿੱਚ ਬਰਾਬਰ-ਬਰਾਬਰ ਵੰਡ ਦਿੱਤੇ ਹਨ। ਕੋਈ ਭੇਦਭਾਵ ਨਹੀਂ ਕੀਤਾ, ਪਰ ਦੋਵਾਂ ਨੂੰ ਇਹ ਪਤਾ ਨਹੀਂ ਲੱਗਣ ਦਿੱਤਾ, ਤਾਂ ਜੋ ਲਾਲਚ ਵਿੱਚ ਕੋਈ ਇਹ ਨਾ ਸੋਚੇ ਕਿ ਮਾਂ ਮੈਨੂੰ ਜ਼ਿਆਦਾ ਪਿਆਰ ਕਰਦੀ ਹੈ ਅਤੇ ਕੋਈ ਮੇਰਾ ਬੁਢਾਪਾ ਖਰਾਬ ਨਾ ਕਰੇ। ਮੇਰੀ ਇਹ ਚਾਲ ਸਫਲ ਰਹੀ। ਅੰਤ ਸਮੇਂ ਦੋਵੇਂ ਪੁੱਤ ਨੂੰਹਾਂ ਨੇ ਮੇਰੀ ਬਹੁਤ ਸੇਵਾ ਕੀਤੀ। ਹੁਣ ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਵੀ ਨਹੀਂ ਬਚਿਆ। ਜੇ ਮੈਂ ਇਹ ਸੱਚ ਦੱਸ ਦਿੰਦੀ ਕਿ ਮੇਰੇ ਕੋਲ ਕੁਝ ਨਹੀਂ, ਤਾਂ ਸ਼ਾਇਦ ਤੁਸੀਂ ਮੇਰੀ ਇੱਜ਼ਤ ਕਰਨੀ ਛੱਡ ਦਿੰਦੇ। ਘੱਟੋ-ਘੱਟ ਪੈਸਿਆਂ ਦੇ ਲਾਲਚ ਵਿੱਚ ਤੁਸੀਂ ਮੇਰੀ ਇੱਜ਼ਤ ਤਾਂ ਕੀਤੀ। ਇਹਨਾਂ ਕਾਗਜ਼ਾਂ ਵਿੱਚ ਦੋਵੇਂ ਘਰਾਂ ਦੇ ਪੇਪਰ ਹਨ। ਇੱਕ ਘਰ ਵੱਡੇ ਪੁੱਤ ਦੇ ਨਾਮ ਕੀਤਾ ਹੈ ਅਤੇ ਦੂਜਾ ਘਰ ਛੋਟੇ ਪੁੱਤ ਦੇ ਨਾਮ। ਮੈਨੂੰ ਪਤਾ ਸੀ ਕਿ ਇਕੱਠੇ ਪਿਆਰ ਨਾਲ ਰਹਿਣਾ ਅਸੰਭਵ ਹੈ। ਦੋਵਾਂ ਦੇ ਆਪਣੇ ਪਰਿਵਾਰ ਹਨ ਅਤੇ ਉਹ ਅੱਗੇ ਵਧਣਗੇ। ਇਸ ਲਈ ਕਿਰਾਏਦਾਰ ਨੂੰ ਕੱਢ ਕੇ ਤੇ ਆਪਣੇ ਆਪਣੇ ਪਰਿਵਾਰਾਂ ਨਾਲ ਰਹਿਣਾ ਸ਼ੁਰੂ ਕਰੋ ਅਤੇ ਹਮੇਸ਼ਾ ਪਿਆਰ ਮੁਹੱਬਤ ਨਾਲ ਰਹਿਣਾ। ਕਦੇ ਵੀ ਇਹ ਨਾ ਮਨ ਵਿੱਚ ਲਿਆਉਣਾ ਕਿ ਮਾਂ ਨੇ ਕਿਸੇ ਨੂੰ ਘੱਟ ਜਾਂ ਵੱਧ ਦਿੱਤਾ ਹੈ। ਦੋਵਾਂ ਨੂੰ ਇੱਕੋ ਜਿਹੀ ਚੀਜ਼ ਦਿੱਤੀ ਹੈ। ਇਹ ਵੀ ਨਾ ਸੋਚਣਾ ਕਿ ਮਾਂ ਕਿਸੇ ਨੂੰ ਜ਼ਿਆਦਾ ਪਿਆਰ ਕਰਦੀ ਸੀ। ਮੈਂ ਸਮੇਂ ਤੇ ਸਾਰੀ ਵੰਡ ਬਰਾਬਰ ਕਰ ਦਿੱਤੀ ਤਾਂ ਜੋ ਕੋਈ ਬੇਈਮਾਨੀ ਦੀ ਗੁੰਜਾਇਸ਼ ਨਾ ਰਹੇ। ਇਹ ਵੀ ਇਸ ਤਰੀਕੇ ਨਾਲ ਕੀਤਾ ਕਿ ਮੇਰੇ ਆਪਣੇ ਹੱਥ ਵੀ ਖਾਲੀ ਨਾ ਹੋਣ ਤੇ ਤੁਸੀਂ ਸੇਵਾ ਵੀ ਕਰਦੇ ਰਹੋ। ਮੈਨੂੰ ਉਮੀਦ ਹੈ ਕਿ ਤੁਸੀਂ ਹਮੇਸ਼ਾ ਇੱਕ ਦੂਜੇ ਨਾਲ ਮਿਲ ਜੁਲ ਕੇ ਰਹੋਗੇ। ਚਿੱਠੀ ਪੜ੍ਹ ਕੇ ਦੋਵੇਂ ਪੁੱਤਾਂ ਤੇ ਨੂੰਹਾਂ ਨੂੰ ਆਪਣੀ ਮਾਂ ਦੀ ਅਕਲ ਤੇ ਫਖਰ ਹੋਣ ਲੱਗਾ। ਉਹ ਸੋਚਣ ਲੱਗ ਪਏ ਕਿ ਸਾਡੀ ਮਾਂ ਸਾਨੂੰ ਕਿੰਨਾ ਪਿਆਰ ਕਰਦੀ ਸੀ। ਉਸਨੇ ਸਾਰਾ ਕੰਮ ਸਮੇਂ ਸਿਰ ਕਰ ਦਿੱਤਾ, ਨਾ ਕੋਈ ਲੜਾਈ ਹੋਈ, ਨਾ ਕੋਈ ਝਗੜਾ। ਹਰਪਾਲ ਕੌਰ ਨੇ ਆਪਣੀ ਸਮਝਦਾਰੀ ਨਾਲ ਆਪਣੇ ਬੁਢੇਪੇ ਨੂੰ ਵੀ ਚੰਗੀ ਤਰ੍ਹਾਂ ਸੰਭਾਲਿਆ ਤੇ ਆਪਣੇ ਬੱਚਿਆਂ ਵਿੱਚ ਵੀ ਕੋਈ ਟਕਰਾਅ ਹੋਣ ਨਹੀਂ ਦਿੱਤਾ। ਤਾਂ ਦੋਸਤੋ, ਇਹ ਤਾਂ ਸਿਰਫ ਇੱਕ ਕਹਾਣੀ ਸੀ, ਪਰ ਜੇ ਮਾਪੇ ਸਮੇਂ ਤੇ ਆਪਣੀ ਅਕਲ ਨਾਲ ਬੱਚਿਆਂ ਨੂੰ ਉਹਨਾਂ ਦਾ ਹੱਕ ਦੇਣ ਤਾਂ ਕਦੇ ਵੀ ਭੈਣ ਭਰਾ ਆਪਸ ਵਿੱਚ ਦੁਸ਼ਮਣ ਨਾ ਬਣਨ। ਦੋਸਤੋ, ਤੁਸੀਂ ਸੁਣੀ ਕਹਾਣੀ ਸੱਸ ਦੀ ਸਿਆਣਪ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।